ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਕੇ ਹਾਜ਼ਰ ਹਾਂ ਅੱਜ ਦੀ ਨਵੀਂ ਕਹਾਣੀ। ਕਹਾਣੀਕਾਰ ਨੇ ਜੀ ਗੁਰਪਾਲ ਸਿੰਘ। ਚਰਨ ਸਿੰਘ ਨੇ ਦੁਕਾਨ ਤਾਂ ਲੈ ਲਈ, ਪਰ ਪਛਤਾਉਂਦਾ ਰਹਿੰਦਾ। ਹਮੇਸ਼ਾ ਇਹੀ ਕਹੀ ਜਾਂਦਾ ਕਿ ਨੌਕਰੀ ਵਧੀਆ ਸੀ, ਪੈਸੇ ਵੀ ਠੀਕ ਠਾਕ ਸੀ, ਐਵੇਂ ਦੁਕਾਨ ਦਾ ਪੰਗਾ ਲੈ ਬੈਠਾ। ਜਦੋਂ ਨੌਕਰੀ ਕਰਦਾ ਸੀ, ਵਕਤ ਸਿਰ ਘਰ ਆਉਂਦਾ ਸੀ। ਹਰ ਹਫ਼ਤੇ ਮਿੱਤਰਾਂ ਦੀਆਂ ਮਹਿਫਲਾਂ ਲੱਗਦੀਆਂ ਸੀ। ਕੋਈ ਫਿਲਮ ਅਜਿਹੀ ਨਹੀਂ ਹੋਣੀ ਜੋ ਉਹਨਾਂ ਨੇ ਦੇਖੀ ਨਾ ਹੋਵੇ। ਲੰਡਨ ਦਾ ਕੋਈ ਵੀ ਡਰਾਮਾ ਸ਼ਾਇਦ ਅਜਿਹਾ ਹੋਵੇ ਜੋ ਉਸਨੇ ਨਾ ਦੇਖਿਆ ਹੋਵੇ। ਨੌਕਰੀ ਕਈ ਸਾਲਾਂ ਤੋਂ ਕਰਦਾ ਆ ਰਿਹਾ ਸੀ, ਜਿਸ ਤੋਂ ਉਹ ਅੱਕ ਗਿਆ ਸੀ। ਉਹਦੀ ਪਤਨੀ ਵੀ ਨੌਕਰੀ ਕਰਦੀ ਸੀ। ਦੋਹਾਂ ਦੀ ਤਨਖਾਹ ਨਾਲ ਬਹੁਤ ਚੰਗਾ ਗੁਜ਼ਾਰਾ ਚੱਲ ਰਿਹਾ ਸੀ। ਦੋਵੇਂ ਐਸ਼ ਵੀ ਰੱਜ ਕੇ ਕਰਦੇ ਸੀ। ਕਦੇ ਲੰਬਾ ਵੀਕਐਂਡ ਆਉਂਦਾ ਤਾਂ ਯੂਰਪ ਵਿੱਚ ਘੁੰਮਣ ਚਲੇ ਜਾਂਦੇ, ਕਦੇ ਕਿਸੇ ਮੁਲਕ ਵਿੱਚ, ਕਦੇ ਕਿਸੇ ਮੁਲਕ ਵਿੱਚ। ਹੌਲੀ-ਹੌਲੀ ਕਰਕੇ ਉਹਨਾਂ ਨੇ ਪੂਰਾ ਯੂਰਪ ਗਾਹ ਲਿਆ ਸੀ। ਪਤੀ ਪਤਨੀ ਦੇ ਸ਼ੌਂਕ ਵੀ ਮਿਲਦੇ ਜੁਲਦੇ ਹੀ ਸਨ। ਨੌਕਰੀ ਤੋਂ ਅੱਕ ਕੇ ਚਰਨ ਸਿੰਘ ਨੇ ਇੱਕ ਛੋਟੀ ਜਿਹੀ ਕਾਰਨਰ ਸ਼ਾਪ ਲੈ ਲਈ, ਜੋ ਸੱਤ ਦਿਨ ਖੁੱਲ੍ਹਦੀ ਸੀ, ਸੱਤੋਂ ਦਿਨ ਬਾਰਾਂ ਘੰਟੇ। ਪਿਛਲੇ ਛੇ ਕੁ ਮਹੀਨੇ ਤਾਂ ਪਤਾ ਨਾ ਲੱਗਾ ਕਿਵੇਂ ਲੰਘ ਗਏ। ਦੁਕਾਨ ਨੂੰ ਸਮਝਦੇ ਸਵਾਰਦੇ ਹੀ ਰਹੇ। ਗਾਹਕਾਂ ਨਾਲ ਵਾਕਫੀਅਤ ਵੀ ਚੰਗੀ ਲੱਗਦੀ ਸੀ। ਦੁਕਾਨ ਵਿੱਚ ਕਈ ਵੱਡੀਆਂ-ਵੱਡੀਆਂ ਹਸਤੀਆਂ ਵੀ ਆਉਂਦੀਆਂ ਸਨ। ਉਹਨਾਂ ਨੂੰ ਮਿਲ ਕੇ ਮੀਆਂ ਬੀਵੀ ਬੜੇ ਖੁਸ਼ ਹੁੰਦੇ। ਛੇ ਮਹੀਨੇ ਤਾਂ ਚਰਨ ਸਿੰਘ ਦੀ ਪਤਨੀ ਬੜੇ ਚਾਅ ਨਾਲ ਸਵੇਰੇ ਹੀ ਚਰਨ ਸਿੰਘ ਦੇ ਨਾਲ ਚਲੀ ਜਾਂਦੀ ਤੇ ਸ਼ਾਮ ਨੂੰ ਉਸ ਦੇ ਨਾਲ ਹੀ ਘਰ ਵਾਪਸ ਆਉਂਦੀ। ਘਰ ਆ ਕੇ ਰੋਟੀ ਟੁੱਕ ਕਰਦੀ। ਜਦੋਂ ਤੱਕ ਰਸੋਈ ਵਿੱਚ ਰੋਟੀ ਬਣਾ ਰਹੀ ਹੁੰਦੀ, ਚਰਨ ਸਿੰਘ ਦੇ ਅੱਗੇ ਉਹ ਵਿਸਕੀ ਦੀ ਬੋਤਲ ਰੱਖ ਦਿੰਦੀ। ਚਰਨ ਸਿੰਘ ਬਹੁਤੀ ਦਾਰੂ ਤਾਂ ਨਹੀਂ ਸੀ ਪੀਂਦਾ, ਪਰ ਦੋ ਕੁ ਹਾੜੇ ਸ਼ਾਮ ਨੂੰ ਪੀ ਹੀ ਲੈਂਦਾ ਸੀ ਤੇ ਇੱਕ ਡਰਿੰਕ ਬਣਾ ਕੇ ਰੋਟੀ ਪਕਾ ਰਹੀ ਪਤਨੀ ਨੂੰ ਰਸੋਈ ਵਿੱਚ ਫੜਾ ਆਉਂਦਾ। ਪਤਨੀ ਵੀ ਇੱਕ ਪੈਗ ਵਿਸਕੀ ਦਾ ਲਾ ਲੈਂਦੀ ਤੇ ਜੇ ਵਾਈਨ ਹੋਵੇ ਤਾਂ ਦੋ ਗਲਾਸ ਲੈ ਲੈਂਦੀ। ਇਸ ਤੋਂ ਵੱਧ ਉਹ ਕਦੇ ਨਹੀਂ ਸੀ ਪੀਂਦੀ। ਪਤਨੀ ਦੀ ਡਿਊਟੀ ਚਰਨ ਸਿੰਘ ਨਾਲੋਂ ਵੀ ਲੰਬੀ ਸੀ।
ਹੁਣ ਦੋਹਾਂ ਦਾ ਫਿਲਮਾਂ ਦੇਖਣਾ, ਥੀਏਟਰ ਜਾਣ ਦਾ ਸ਼ੌਕ ਅਲੋਪ ਹੁੰਦਾ ਜਾ ਰਿਹਾ ਸੀ। ਵਕਤ ਦੀ ਘਾਟ ਮਹਿਸੂਸ ਹੋਣ ਲੱਗੀ ਸੀ। ਯਾਰਾਂ ਦੋਸਤਾਂ ਦੀਆਂ ਮਹਿਫ਼ਿਲਾਂ ਵਿੱਚ ਜਾਣਾ ਵੀ ਉਸ ਦੇ ਵੱਸ ਵਿੱਚ ਨਹੀਂ ਸੀ ਰਿਹਾ। ਆਪਣੇ ਘਰ ਵੀ ਉਹ ਕਦੇ ਵਿਰਲੇ ਟਾਵੇਂ ਹੀ ਬੁਲਾਉਂਦੇ ਸੀ। ਸਵੇਰ ਦੇ ਗਏ ਉਹ ਰਾਤ ਦੇ ਨੌਂ ਵਜੇ ਘਰ ਮੁੜਦੇ, ਥੱਕ ਟੁੱਟ ਜਾਂਦੇ ਸੀ। ਨੌਂ ਵਜੇ ਤੋਂ ਬਾਅਦ ਨਾ ਕਿਸੇ ਦੇ ਘਰ ਜਾਣ ਦਾ ਵਕਤ ਹੁੰਦਾ ਸੀ, ਨਾ ਹੀ ਕਿਸੇ ਨੂੰ ਬੁਲਾਉਣ ਦਾ। ਮਿੱਤਰਾਂ ਸੰਬੰਧੀਆਂ ਦਾ ਘੇਰਾ ਛੋਟਾ ਹੁੰਦਾ ਜਾ ਰਿਹਾ ਸੀ। ਕਿਸੇ ਦੇ ਵਿਆਹ ਹੁੰਦਾ, ਅਖੰਡ ਪਾਠ ਹੁੰਦਾ, ਕੀਰਤਨ ਹੁੰਦਾ ਜਾਂ ਕੋਈ ਪਾਰਟੀ ਹੁੰਦੀ, ਦੋਹਾਂ ਵਿੱਚੋਂ ਇੱਕ ਹੀ ਜਾ ਸਕਦਾ ਸੀ, ਉਹ ਵੀ ਹਾਜ਼ਰੀ ਲਵਾਉਣ। ਅਖੰਡ ਪਾਠਾਂ 'ਤੇ ਤਾਂ ਸਾਰੀ ਬਰਾਦਰੀ ਦਾ ਹੀ ਇਹੀ ਰਵੱਈਆ ਸੀ ਕਿ ਭੋਗ ਪੈਣ ਤੋਂ ਬਸ ਅੱਧਾ ਘੰਟਾ ਪਹਿਲਾਂ ਜਾਣਾ, ਕਿ ਹਾਜ਼ਰੀ ਵੀ ਲੱਗ ਜਾਵੇ ਤੇ ਬਹੁਤੀ ਦੇਰ ਬੈਠ ਕੇ ਗੋਡੇ ਵੀ ਨਾ ਜੁੜਨ। ਬਾਬੇ ਦਾ ਲੰਗਰ ਛਕੋ ਤੇ ਘਰੋ ਘਰੀ ਹੋ ਜਾਓ। ਚਰਨ ਸਿੰਘ ਯਾਰਾਂ ਦੀਆਂ ਮਹਿਫ਼ਿਲਾਂ ਤੋਂ ਵਾਂਝਿਆ ਰਹਿ ਜਾਂਦਾ। ਥੀਏਟਰ ਦਾ ਸ਼ੌਕ ਤੇ ਸਿਨੇਮੇ ਦਾ ਸ਼ੌਕ ਮੱਠਾ ਪੈਣ ਲੱਗ ਪਿਆ ਸੀ। ਕਈ ਸੱਜਣ ਮਿੱਤਰ ਉਹਨੂੰ ਮਿਹਣੇ ਵੀ ਦੇਣ ਲੱਗ ਪਏ ਕਿ ਚਰਨ ਸਿੰਘ ਤੇ ਬਸ ਪੈਸੇ ਦਾ ਬੁੱਤ ਬਣ ਕੇ ਰਹਿ ਗਿਆ। ਪੈਸਾ ਕੀ ਮੂੰਹ ਨੂੰ ਲੱਗਾ, ਬਸ ਬੰਦਾ ਹੀ ਬਦਲ ਗਿਆ। ਮਲਕਾਂ ਦੇ ਨੋਟਾਂ ਨੇ ਇਹਨੂੰ ਮਹਿਫ਼ਲਾਂ ਦਾ ਸਵਾਦ ਵੀ ਭੁਲਾ ਦਿੱਤਾ। ਚਰਨ ਸਿੰਘ ਨੂੰ ਇਹ ਸਭ ਕੁਝ ਚੁੱਭਦਾ ਵੀ ਸੀ, ਪਰ ਬੇਵੱਸ ਸੀ। ਇਹ ਸਭ ਕੁਝ ਸੁਣ ਕੇ ਇਸ ਦਾ ਆਦੀ ਹੋ ਗਿਆ ਸੀ ਤੇ ਹੱਸ ਕੇ ਟਾਲ ਜਾਂਦਾ। ਪਰ ਅੰਦਰੋਂ ਅੰਦਰ ਸੋਚਦਾ ਜ਼ਰੂਰ ਸੀ ਕਿ ਮੈਨੂੰ ਇੰਨੀ ਛੇਤੀ ਦੁਕਾਨ ਨਹੀਂ ਸੀ ਲੈਣੀ ਚਾਹੀਦੀ। ਘੱਟੋ ਘੱਟ ਥੋੜ੍ਹੀ ਜਿਹੀ ਵੱਡੀ ਕਿਸੇ ਮੇਨ ਸੜਕ 'ਤੇ ਹੁੰਦੀ ਤਾਂ ਵੀ ਜ਼ਿੰਦਗੀ ਸੌਖੀ ਹੋਣੀ ਸੀ। ਸਟਾਫ ਰੱਖ ਲੈਂਦਾ ਤੇ ਆਪਣੀ ਜਾਨ ਕੁਝ ਸੌਖੀ ਹੋ ਜਾਂਦੀ। ਸਿਰਫ ਸਾਲ ਹੀ ਮਸਾਂ ਲੰਘਿਆ ਸੀ ਕਿ ਉਹਦੀ ਪਤਨੀ ਗਰਭਵਤੀ ਹੋ ਗਈ। ਨਾ ਤੇ ਉਹਦੀ ਪਤਨੀ ਦੀ ਇੰਨੇ ਘੰਟੇ ਕੰਮ ਕਰਨ ਦੀ ਹਿੰਮਤ ਰਹੀ, ਨਾ ਹੀ ਘਰ ਆ ਕੇ ਰੋਟੀ ਪਕਾਉਣ ਦੀ। ਪਹਿਲੇ ਦੋ ਤਿੰਨ ਮਹੀਨੇ ਉਹ ਦੁਕਾਨ 'ਤੇ ਜਾਂਦੀ ਤਾਂ ਰਹੀ, ਪਰ ਬੜੀ ਮੁਸ਼ਕਿਲ ਨਾਲ ਆਪਣਾ ਵਕਤ ਕੱਟਦੀ। ਰਾਤ ਵੇਲੇ ਘਰ ਆਉਂਦੇ ਉਹ ਬਾਹਰੋਂ ਹੀ ਕੋਈ ਟੇਕ ਅਵੇ ਲੈ ਕੇ ਖਾ ਲੈਂਦੇ। ਵਾਈਨ ਵਿਸਕੀ ਦਾ ਸਿਲਸਿਲਾ ਹੁਣ ਬੰਦ ਹੋ ਗਿਆ ਸੀ। ਚਰਨ ਸਿੰਘ ਨੂੰ ਪਤਨੀ ਦੀ ਥਾਂ ਇੱਕ ਬੰਦਾ ਰੱਖਣਾ ਪੈ ਗਿਆ, ਜਿਸ ਨੂੰ ਦੁਕਾਨ ਦੀ ਬੱਚਤ 'ਚੋਂ ਪੈਸੇ ਵੀ ਦੇਣੇ ਪੈਂਦੇ ਸੀ। ਇਸ ਤੋਂ ਬਾਅਦ ਇਨਕਮ ਟੈਕਸ ਤੇ ਨੈਸ਼ਨਲ ਇੰਸ਼ੋਰੈਂਸ ਵੱਖਰੀ। ਯਾਨੀ ਕਿ ਜਿਹੜੇ ਘਰ ਵਿੱਚ ਦੋ ਤਨਖਾਹਾਂ ਆਉਂਦੀਆਂ ਸਨ, ਹੁਣ ਇੱਕੋ 'ਤੇ ਹੀ ਚੱਲਣਾ ਸੀ ਤੇ ਚਰਨ ਸਿੰਘ ਦੇ ਸਿਰ 'ਤੇ ਹੋਰ ਬੋਝ ਪੈ ਗਿਆ। ਜਿਵੇਂ-ਜਿਵੇਂ ਚਰਨ ਸਿੰਘ ਦੀ ਪਤਨੀ ਦੇ ਦਿਨ ਨੇੜੇ ਆਈ ਜਾਂਦੇ, ਉਹ ਚਰਨ ਸਿੰਘ ਦੀ ਮਦਦ ਮਹਿਸੂਸ ਕਰਦੀ।
ਘਰ ਵਿੱਚ ਹੋਰ ਕੋਈ ਵੀ ਨਹੀਂ ਸੀ ਜੋ ਉਹਦੀ ਦੇਖਭਾਲ ਕਰ ਸਕਦਾ। ਕਦੇ ਡਾਕਟਰ ਕੋਲ, ਕਦੇ ਹਸਪਤਾਲ ਜਾਂਚ ਪੜਤਾਲ ਕਰਵਾਉਣ ਜਾਣਾ ਹੁੰਦਾ। ਉਹਨੂੰ ਕਾਰ ਚਲਾਉਣੀ ਵੀ ਮੁਸ਼ਕਿਲ ਲੱਗਦੀ ਸੀ। ਚਰਨ ਸਿੰਘ ਕੋਲ ਇਸ ਸਭ ਕਾਸੇ ਲਈ ਵਕਤ ਨਹੀਂ ਸੀ। ਕਦੇ-ਕਦੇ ਉਹਦੀ ਪਤਨੀ ਚਿੜਦੀ ਕਿ ਵਕਤ ਆਉਣ 'ਤੇ ਆਹ ਬੰਦਾ ਉਹਦੀ ਮਦਦ ਨਹੀਂ ਕਰ ਰਿਹਾ। ਚਰਨ ਸਿੰਘ ਨੂੰ ਘਰ ਆਈ ਨੂੰ ਆਖ ਵੀ ਦਿੰਦੀ, ਕੀ ਪੰਗਾ ਪਾ ਲਿਆ ਇਹ ਕਾਰਨਰ ਸ਼ਾਪ ਲੈ ਕੇ। ਜ਼ਿੰਦਗੀ ਅਜ਼ਾਬ ਬਣੀ ਪਈ ਐ ਸਾਡੀ। ਚਰਨ ਸਿੰਘ ਕਹਿੰਦਾ, ਜਦੋਂ ਇਹ ਕਾਰਨਰ ਸ਼ਾਪ ਖਰੀਦੀ ਸੀ, ਉਦੋਂ ਤੇਰੀ ਵੀ ਤਾਂ ਸਲਾਹ ਨਾਲ ਹੀ ਸੀ। ਉਦੋਂ ਤਾਂ ਪੈਰ ਭੁੰਜੇ ਨਹੀਂ ਸੀ ਲੱਗਦਾ। ਹੁਣ ਸਾਰਾ ਕਸੂਰ ਮੇਰਾ ਹੋ ਗਿਆ। ਉਹ ਨਹੀਂ ਬਾਬਾ, ਕਸੂਰ ਤਾਂ ਮੇਰਾ ਵੀ ਐ, ਪਰ ਮੈਂ ਹੁਣ ਕਹਿੰਨੀ ਆਂ ਤੁਸੀਂ ਇਸ ਨੂੰ ਵੇਚ ਦੇਵੋ। ਵੇਚ ਦੇਵੋ ਤਾਂ ਬੜਾ ਸੌਖਾ ਕਹਿ ਹੋ ਗਿਆ, ਪਰ ਫਿਰ ਕਰਾਂਗੇ ਕੀ? ਚਰਨ ਸਿੰਘ ਇਹਨਾਂ ਵਿਚਾਰਾਂ ਵਿੱਚ ਘਸੀਟਿਆ ਗਿਆ। ਆਪਣੇ ਆਪ ਨੂੰ ਸਵਾਲ ਕਰਨ ਲੱਗਦਾ, ਫਿਰ ਨੌਕਰੀ ਕਰੇਗਾ? ਨੌਕਰੀ ਕਰ ਵੀ ਸਕੇਗਾ? ਤਨਖਾਹ ਨਾਲ ਇਹ ਸਾਰੇ ਵਧੇ ਹੋਏ ਖਰਚੇ ਪੂਰੇ ਹੋਣਗੇ ਵੀ? ਘਰ 'ਤੇ ਵੀ ਤਾਂ ਚੰਗਾ ਚੋਖਾ ਖਰਚ ਹੋ ਗਿਆ ਸੀ। ਨਵੀਂ ਗੁਦਗੁਦੀ ਕਾਲੀਨ, ਆਰਾਮਦੇਹ ਸੋਫਾ, ਨਵਾਂ ਟੀਵੀ, ਯਾਨੀ ਘਰ ਦੀ ਹਰ ਚੀਜ਼ ਨਵੀਂ ਲੈ ਲਈ ਸੀ। ਘਰ ਦੀ ਕਿਸ਼ਤ ਵੀ ਚੰਗੀ ਚੋਖੀ ਸੀ, ਜੋ ਇੱਕ ਆਦਮੀ ਦੀ ਤਨਖਾਹ ਨਾਲ ਤੋਰਨੀ ਬਹੁਤ ਔਖੀ ਸੀ। ਸਾਰਾ ਕੁਝ ਵਿਚਾਰ ਕੇ ਆਖਰ ਇਸ ਨਤੀਜੇ 'ਤੇ ਪਹੁੰਚਿਆ ਕਿ ਹੁਣ ਤਾਂ ਗਲ ਪਿਆ ਢੋਲ ਵਜਾਉਣਾ ਹੀ ਪੈਣਾ। ਪਹਿਲੇ ਬੱਚੇ ਦੀ ਡਿਲੀਵਰੀ ਵੇਲੇ ਔਰਤ ਦੇ ਨਾਲ ਉਹਦਾ ਪਤੀ ਹੋਵੇ ਤਾਂ ਉਹਨੂੰ ਹੌਸਲਾ ਹੁੰਦਾ, ਖੌਫ ਘੱਟ ਜਾਂਦਾ। ਇਸ ਕਰਕੇ ਚਰਨ ਸਿੰਘ ਦੀ ਪਤਨੀ ਬਾਰ-ਬਾਰ ਆਖਦੀ, ਤੁਹਾਨੂੰ ਮੇਰੇ ਨਾਲ ਹੋਣਾ ਚਾਹੀਦਾ। ਚਰਨ ਸਿੰਘ ਸੋਚ ਵਿਚਾਰ ਕੇ ਉੱਤਰ ਦਿੰਦਾ, ਰਾਤ ਦਾ ਵੇਲਾ ਹੋਵੇ ਤਾਂ ਮੈਂ ਜ਼ਰੂਰ ਤੇਰੇ ਨਾਲ ਰਹਾਂਗਾ, ਪਰ ਜੇ ਦਿਨ ਦਾ ਵੇਲਾ ਹੋਇਆ ਫਿਰ ਤਾਂ ਮੁਸ਼ਕਲ ਹੋਊਗਾ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਆਦਮੀ ਬੜੇ ਮਤਲਬ ਪ੍ਰਸਤ ਹੁੰਦੇ ਨੇ, ਔਰਤ ਦੇ ਪੱਖ ਨੂੰ ਤਾਂ ਕਦੇ ਸਮਝਦੇ ਨਹੀਂ। ਅੱਜ ਤੱਕ ਤੂੰ ਕਿਹੜੀ ਮੇਰੇ ਵਿੱਚ ਅਜਿਹੀ ਗੱਲ ਦੇਖ ਲਈ ਜਿਹੜਾ ਤੂੰ ਮੈਨੂੰ ਇੱਕਦਮ ਮਤਲਬ ਪ੍ਰਸਤ ਆਖ ਦਿੱਤਾ? ਪਹਿਲਾਂ ਦੀ ਗੱਲ ਨਹੀਂ ਮੈਂ ਕਰਦੀ। ਮੌਕਾ ਆਉਣ 'ਤੇ ਹੀ ਪਤਾ ਲੱਗਦਾ ਕਿ ਕੌਣ ਕਿਸੇ ਦੀ ਕਿੰਨੀ ਪਰਵਾਹ ਕਰਦਾ। ਆਹ ਪਹਿਲਾ ਮੌਕਾ ਹੈ ਕਿ ਮੈਨੂੰ ਤੁਹਾਡੀ ਲੋੜ ਹੈ। ਕਿਸੇ ਵੇਲੇ ਵੀ ਐਂਬੂਲੈਂਸ ਬੁਲਾਉਣੀ ਪੈ ਸਕਦੀ ਆ। ਮੇਰੇ ਨਾਲ ਤੁਹਾਡਾ ਹੋਣਾ ਬਹੁਤ ਜ਼ਰੂਰੀ ਆ।
ਗੱਲ ਤਾਂ ਤੇਰੀ ਸੋਲਾਂ ਆਨੇ ਸੱਚ ਆ, ਪਰ ਦੁਕਾਨ? ਅੱਗ ਲਾਊ ਦੁਕਾਨ ਨੂੰ, ਮੈਨੂੰ ਨਹੀਂ ਕੁਝ ਵੀ ਪਤਾ। ਚਰਨ ਸਿੰਘ ਅੱਗੋਂ ਕੁਝ ਨਾ ਬੋਲਿਆ, ਪਰ ਮਨ ਹੀ ਮਨ ਸੋਚਣ ਲੱਗਿਆ, ਇਹੀ ਦੁਕਾਨ ਜਿਸ ਵਿੱਚੋਂ ਰੋਟੀ ਚੱਲਦੀ ਹੈ, ਘਰ ਦੇ ਸਾਰੇ ਬਿੱਲ ਭਰੇ ਜਾਂਦੇ ਨੇ, ਘਰ ਦੀ ਕਿਸ਼ਤ ਉਤਾਰੀ ਜਾਂਦੀ ਹੈ, ਅੱਜ ਇਸ ਨੂੰ ਅੱਗ ਲਾਉਣ ਦੀ ਨੌਬਤ ਆ ਗਈ। ਐਵੇਂ ਤਾਂ ਨਹੀਂ ਸਿਆਣੇ ਆਖ ਗਏ ਕਿ ਔਰਤ ਦੀ ਮੱਤ ਗੁੱਤ ਪਿੱਛੇ ਹੁੰਦੀ ਆ। ਠੀਕ ਐ, ਸਮਾਂ ਕਠਿਨ ਆ, ਪਰ ਇੰਨਾ ਘਾਬਰਨ ਦੀ ਕਿਹੜੀ ਲੋੜ ਹੋਈ? ਸਾਡੇ ਵਰਗੇ ਹਜ਼ਾਰਾਂ ਜੋੜੇ ਹੋਣਗੇ ਇੱਥੇ ਜਿਨ੍ਹਾਂ ਦਾ ਕੋਈ ਵੀ ਸਾਕ ਸੰਬੰਧੀ ਇਸ ਮੁਲਕ ਵਿੱਚ ਨਹੀਂ। ਉਹ ਵੀ ਔਖੀ ਘੜੀ ਕੱਟਦੇ ਹੀ ਹੋਣਗੇ। ਲੋਕ ਆਂਢ ਗੁਆਂਢ ਆਸਰੇ ਵੀ ਸਾਰ ਲੈਂਦੇ ਨੇ। ਉਹਦੀ ਸੋਚ ਗੁਆਂਢ ਵਿੱਚ ਰਹਿੰਦੀ ਆਂਟੀ 'ਤੇ ਗਈ, ਜਿਹੜੀ ਉਹਨਾਂ ਦੇ ਘਰ ਕਈ ਵਾਰ ਆਈ ਸੀ। ਉਸ ਨੇ ਪਤਨੀ ਨਾਲ ਗੱਲ ਕੀਤੀ ਕਿ ਆਂਟੀ ਰਾਣੋ ਨਾਲ ਗੱਲ ਕਰਕੇ ਦੇਖੀਏ, ਜੇ ਉਹ ਸਾਡਾ ਵਕਤ ਟਪਾ ਦੇਵੇ। ਵੈਸੇ ਕੰਮ-ਕਾਰ 'ਤੇ ਤਾਂ ਕਦੇ ਜਾਂਦੀ ਦੇਖੀ ਨਹੀਂ, ਰਹਿੰਦੀ ਤਾਂ ਘਰ ਵਿੱਚ ਹੀ ਐ। ਨਹੀਂ, ਮੈਂ ਨਹੀਂ ਜਾਣਾ ਕਿਸੇ ਆਂਟੀ ਉਂਟੀ ਦਾ ਤਰਲਾ ਕਰਨ, ਤੁਹਾਨੂੰ ਲੋੜ ਐ ਤਾਂ ਆਪੇ ਚਲੇ ਜਾਓ। ਭਲੀਏ ਲੋਕੇ, ਅਸੀਂ ਉਸ ਨੂੰ ਟਾਈਮ ਦੇ ਪੈਸੇ ਦੇ ਦੇਵਾਂਗੇ। ਜੇ ਤੈਨੂੰ ਸ਼ਰਮ ਆਉਂਦੀ ਆ ਤਾਂ ਮੈਂ ਗੱਲ ਕਰਕੇ ਦੇਖ ਲੈਨਾਂ, ਕਿਤੇ ਡਾਂਗ ਤਾਂ ਨਹੀਂ ਮਾਰਨ ਲੱਗੀ। ਆਂਟੀ ਰਾਣੋ ਚਰਨ ਸਿੰਘ ਦੇ ਆਖੇ ਤਾਂ ਲੱਗ ਗਈ ਤੇ ਕਹਿਣ ਲੱਗੀ, ਪੁੱਤ ਤੂੰ ਫਿਕਰ ਨਾ ਕਰ। ਤੇਰੀ ਪਤਨੀ ਛਿੰਦੋ ਮੇਰੀ ਨੂੰਹ ਵਰਗੀ ਤਾਂ ਹੈ, ਮੈਂ ਪੂਰਾ ਖਿਆਲ ਰੱਖੂੰ ਇਹਦਾ। ਜੇ ਰਾਤ ਬਰਾਤੇ ਵੀ ਲੋੜ ਪਈ ਤਾਂ ਮਾੜਾ ਜਿਹਾ ਟੈਲੀਫੋਨ ਕਰ ਦੇਵੀਂ। ਚਰਨ ਸਿੰਘ ਇੱਕ ਪਾਸਿਓਂ ਤਾਂ ਬੇਫਿਕਰ ਹੋ ਗਿਆ, ਘੱਟੋ ਘੱਟ ਇੱਕ ਪਾਸੇ ਦਾ ਤਾਂ ਫਿਕਰ ਮੁੱਕਿਆ। ਹੁਣ ਦੁਕਾਨ ਵਿੱਚ ਰੱਖੇ ਆਪਣੇ ਅਸਿਸਟੈਂਟ ਦਾ ਫਿਕਰ ਸੀ। ਕੰਮ ਦਾ ਥੋੜ੍ਹਾ ਮੱਠਾ ਸੀ। ਇੱਕ ਕੰਮ ਉਸ ਨੂੰ ਕਈ ਕਈ ਵਾਰ ਸਮਝਾਉਣਾ ਪੈਂਦਾ ਤਾਂ ਉਹਦੇ ਪੱਲੇ ਪੈਂਦਾ। ਜਦੋਂ ਤੱਕ ਉਹ ਪੂਰੀ ਤਰ੍ਹਾਂ ਕੰਮ ਨਹੀਂ ਸਿੱਖ ਜਾਂਦਾ, ਓਨੀ ਦੇਰ ਚਰਨ ਸਿੰਘ ਦਾ ਬੋਝ ਜ਼ਿਆਦਾ ਸੀ। ਅਸਿਸਟੈਂਟ ਵੈਸੇ ਮਿਹਨਤੀ ਲੱਗਦਾ ਸੀ। ਕੰਮ ਸਿੱਖਣ ਵਿੱਚ ਵੀ ਉਹਦੀ ਦਿਲਚਸਪੀ ਚੰਗੀ ਸੀ। ਚੰਗੀ ਤਰ੍ਹਾਂ ਕੰਮ ਸਿੱਖਣ ਨੂੰ ਉਸ ਨੂੰ ਘੱਟੋ-ਘੱਟ ਛੇ ਮਹੀਨੇ ਤਾਂ ਲੱਗ ਹੀ ਜਾਣਗੇ। ਇੰਨੀਆਂ ਚੀਜ਼ਾਂ ਦੇ ਨਾਮ, ਹਰ ਚੀਜ਼ ਦਾ ਭਾਅ ਯਾਦ ਰੱਖਣਾ, ਕੰਪਨੀ ਦਾ ਨਾਮ ਯਾਦ ਰੱਖਣਾ, ਕਈ ਅਜਿਹੀਆਂ ਚੀਜ਼ਾਂ ਵੀ ਸਨ ਜੋ ਉਸ ਲਈ ਨਵੀਆਂ ਸਨ। ਉਹ ਛੇ ਮਹੀਨੇ ਵਿੱਚ ਕੰਮ ਵੀ ਸਿੱਖ ਗਿਆ, ਜਿਸ ਨਾਲ ਦੁਕਾਨ ਸੰਭਾਲਣ ਲਈ ਚਰਨ ਸਿੰਘ ਨੂੰ ਥੋੜ੍ਹੀ ਜਿਹੀ ਸੌਖ ਮਿਲ ਗਈ। ਉਹਦੀ ਪਤਨੀ ਦਾ ਘਰ ਕੰਮ, ਬੱਚੇ ਦੀ ਦੇਖਭਾਲ ਕਰਨਾ ਹੋਰ ਵੱਧ ਗਿਆ।
ਬੱਚੇ ਦੀ ਦੇਖਭਾਲ ਕਰਨੀ, ਕਲੀਨਿਕ ਲਿਜਾਣਾ। ਚਰਨ ਸਿੰਘ ਨੇ ਉਹਦੀ ਸਹੂਲਤ ਲਈ ਉਸ ਨੂੰ ਵੱਖਰੀ ਕਾਰ ਲੈ ਕੇ ਦੇ ਦਿੱਤੀ, ਇਹ ਸੋਚ ਕੇ ਕਿ ਹੁਣ ਸ਼ਾਇਦ ਦੁਕਾਨ ਵੇਚਣ ਦੀ ਰੱਟ ਘਟ ਜੂਗੀ, ਕਿਧਰੇ ਜਾਣ ਆਉਣ ਲਈ ਆਸਾਨੀ ਰਹੇਗੀ। ਪਰ ਇਸ ਨਾਲ ਕੋਈ ਬਹੁਤਾ ਅਸਰ ਨਹੀਂ ਪਿਆ। ਰਾਤ ਦੇ ਨੌਂ ਵਜੇ ਜਦੋਂ ਛਿੰਦੋ ਉਹਦਾ ਇੰਤਜ਼ਾਰ ਕਰਦੀ ਤਾਂ ਭੁੱਖੀ ਬੈਠੀ ਰਹਿੰਦੀ। ਉਹਦਾ ਮੂੰਹ ਲਟਕਿਆ ਪਿਆ ਹੁੰਦਾ। ਕਦੇ-ਕਦੇ ਬੱਚੇ ਨੂੰ ਵੀ ਜਗਾ ਕੇ ਰੱਖਦੀ। ਰੋਟੀ ਇਕੱਠੇ ਖਾਂਦੇ। ਡੇਢ ਕੁ ਸਾਲ ਇੰਜ ਹੀ ਗੁਜ਼ਰ ਗਿਆ। ਇੱਕ ਬੱਚਾ ਹੋਰ ਆ ਗਿਆ। ਹੁਣ ਉਹ ਰੋਟੀ ਖਾਣ ਲਈ ਚਰਨ ਸਿੰਘ ਦਾ ਇੰਤਜ਼ਾਰ ਨਹੀਂ ਸੀ ਕਰਦੀ। ਰੋਟੀ ਖਾ ਲੈਂਦੀ, ਪਰ ਉਹਦਾ ਇੰਤਜ਼ਾਰ ਫਿਰ ਵੀ ਕਰਦੀ। ਅਜਿਹੀ ਜ਼ਿੰਦਗੀ ਤੋਂ ਚਰਨ ਸਿੰਘ ਆਪ ਵੀ ਪਰੇਸ਼ਾਨ ਸੀ। ਬੜੀ ਵਾਰ ਸੋਚਿਆ, ਇਹ ਦੁਕਾਨ ਵੇਚ ਹੀ ਦੇਵੋ, ਕੋਈ ਹੋਰ ਲੱਭ ਲਵੇ, ਜਿਹਦੇ ਕੰਮ ਕਰਨ ਦੇ ਘੰਟੇ ਥੋੜ੍ਹੇ ਹੋਣ, ਘੱਟੋ-ਘੱਟ ਇੱਕ ਛੁੱਟੀ ਜ਼ਰੂਰ ਹੋਵੇ। ਉਸ ਨੂੰ ਇਹ ਵੀ ਪਤਾ ਸੀ, ਜਿੰਨੀ ਦੇਰ ਕੋਈ ਹੋਰ ਦੁਕਾਨ ਨਹੀਂ ਮਿਲਦੀ, ਓਨੀ ਦੇਰ ਇਸ ਨੂੰ ਵੇਚਣਾ ਮੂਰਖਤਾ ਹੈ। ਐਵੇਂ ਚਲਦੀ ਚਲਾਈ ਰੋਟੀ ਨੂੰ ਲੱਤ ਮਾਰਨੀ ਕੋਈ ਅਕਲਮੰਦੀ ਤਾਂ ਹੋ ਨਹੀਂ ਸਕਦੀ। ਅਗਲੀ ਦੁਕਾਨ ਸਾਲ ਛੇ ਮਹੀਨੇ ਨੂੰ ਨਾ ਮਿਲੇ, ਇਸ ਨੂੰ ਵੇਚ ਕੇ ਜੋ ਵੱਟਾਂਗੇ, ਵਿਹਲਿਆਂ ਤੋਂ ਉਹ ਵੀ ਖਾ ਹੋਜੂਗਾ। ਰਾਤ ਦਿਨ ਇਹਨਾਂ ਖ਼ਿਆਲਾਂ ਵਿੱਚ ਡੁੱਬਾ ਰਹਿੰਦਾ। ਉਹਦੀ ਪਤਨੀ ਬੱਚੇ ਸਵਾਰ-ਸਵਾਰ ਰੱਖਦੀ, ਘਰ-ਬਾਰ ਲਿਸ਼ਕਾ ਕੇ ਰੱਖਦੀ, ਖਾਣਾ ਵੀ ਵਧੀਆ ਬਣਾਉਂਦੀ। ਪਰ ਘਰ ਆਏ ਚਰਨ ਸਿੰਘ ਨੂੰ ਇੱਕੋ ਗੱਲ ਹਰ ਵਾਰ ਕਹਿੰਦੀ, ਇਹ ਦੁਕਾਨ ਵੇਚ ਕਿਉਂ ਨਹੀਂ ਦਿੰਦੇ? ਚਰਨ ਸਿੰਘ ਉਹਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕਰਦਾ, ਦੇਖ ਭਲੀਏ ਲੋਕੇ, ਤੇਰੇ ਕੋਲ ਵਧੀਆ ਘਰ ਐ, ਗੱਡੀ ਐ, ਚੰਗਾ ਖਾਂਦੀ ਐ, ਪਹਿਨਦੀ ਆਂ, ਦੋ ਬੱਚੇ ਨੇ, ਹੋਰ ਇਸ ਤੋਂ ਵੱਧ ਔਰਤ ਨੂੰ ਕੀ ਚਾਹੀਦਾ ਹੈ? ਇਸ ਤੋਂ ਵੱਧ ਵੀ ਔਰਤ ਨੂੰ ਬਹੁਤ ਕੁਝ ਚਾਹੀਦਾ ਹੁੰਦਾ। ਪਤਨੀ ਦੀ ਗੱਲ ਚਰਨ ਸਿੰਘ ਦੀ ਸਮਝ ਵਿੱਚ ਨਾ ਆਈ, ਪਰ ਉਹਦੀ ਮਜਬੂਰੀ ਪਤਨੀ ਵੀ ਸਮਝਣਾ ਨਹੀਂ ਸੀ ਚਾਹੁੰਦੀ। ਹੁਣ ਉਸ ਨੂੰ ਪਹਿਲਾਂ ਨਾਲੋਂ ਵੀ ਵੱਧ ਘੰਟੇ ਕੰਮ ਕਰਨਾ ਪੈਂਦਾ ਸੀ, ਕਿਉਂਕਿ ਕੋਈ ਸੌ ਕੁ ਗਜ਼ ਦੀ ਦੂਰੀ 'ਤੇ ਇੱਕ ਸੁਪਰ ਸਟੋਰ ਖੁੱਲ੍ਹ ਗਿਆ, ਜੋ ਚੌਵੀ ਘੰਟੇ ਖੁੱਲ੍ਹਾ ਰਿਹਾ ਕਰੇ। ਇੱਕੋ ਛੱਤ ਥੱਲੇ ਸਭ ਕੁਝ, ਯਾਨੀ ਨਿਊਜ਼ ਪੇਪਰ, ਦਵਾਈਆਂ, ਤਾਜ਼ੇ ਫਲ, ਸਬਜ਼ੀਆਂ, ਮੁਰਗੇ, ਮੀਟ, ਰੈਡੀਮੇਡ ਇੰਡੀਅਨ ਖਾਣਾ, ਤਾਜ਼ੇ ਬਣੇ ਡਬਲ ਰੋਟੀ, ਕੱਪੜਾ ਲੱਤਾ, ਇਲੈਕਟ੍ਰੋਨਿਕ ਚੀਜ਼ਾਂ, ਬਰਤਨ ਸਭ ਕੁਝ ਮਿਲਦਾ ਸੀ। ਇਹ ਸੁਪਰ ਸਟੋਰ ਖੁੱਲ੍ਹਣ ਨਾਲ ਛੋਟੇ-ਛੋਟੇ ਦੁਕਾਨਦਾਰ ਇੰਜ ਸਹਿਮ ਗਏ, ਜਿਵੇਂ ਭੇਡਾਂ ਦੇ ਵਾੜੇ ਵਿੱਚ ਕੋਈ ਜੰਗਲੀ ਬੱਬਰ ਸ਼ੇਰ ਆ ਗਿਆ ਹੋਵੇ। ਕਈ ਤਾਂ ਛੇਤੀ-ਛੇਤੀ ਵੇਚ-ਵੱਟ ਕੇ ਤੁਰਦੇ ਬਣੇ। ਜੋ ਅੜ ਗਏ, ਉਹ ਝੜ ਗਏ।
ਹੁਣ ਉਹਦੀ ਪਤਨੀ ਰਾਤ ਵੇਲੇ ਉਹਦੀ ਉਡੀਕ ਨਹੀਂ ਸੀ ਕਰਦੀ, ਪਰ ਰੋਟੀ ਜ਼ਰੂਰ ਬਣਾ ਕੇ ਟੇਬਲ 'ਤੇ ਰੱਖ ਦਿੰਦੀ। ਜਦ ਚਰਨ ਸਿੰਘ ਘਰ ਆਉਂਦਾ, ਬੱਚੇ ਸੁੱਤੇ ਹੁੰਦੇ, ਪਤਨੀ ਵੀ ਸੁੱਤੀ ਹੁੰਦੀ। ਉਸ ਨੂੰ ਲੱਗਦਾ ਕਿ ਹੁਣ ਘਰ ਵਿੱਚ ਮੇਰਾ ਇੰਤਜ਼ਾਰ ਨਹੀਂ ਹੋ ਰਿਹਾ। ਕਈ ਵਾਰ ਉਹਦਾ ਮਨ ਰੋਟੀ ਖਾਣ ਨੂੰ ਵੀ ਨਹੀਂ ਸੀ ਕਰਦਾ। ਉਸ ਨੂੰ ਲੱਗਦਾ ਕਿ ਸਿਰਫ ਦੋ ਰੋਟੀਆਂ ਖਾਣ ਤੇ ਰਾਤ ਕੱਟਣ ਲਈ ਹੀ ਘਰ ਆਉਂਦਾ। ਰੋਟੀ ਤਾਂ ਜਿਨ੍ਹਾਂ ਦੇ ਘਰ ਨਹੀਂ ਹਨ, ਉਹ ਵੀ ਖਾਂਦੇ ਨੇ। ਜੋ ਨੌਕਰੀ ਪੇਸ਼ਾ ਹਨ, ਉਹ ਵਕਤ ਸਿਰ ਰੋਟੀ ਖਾਂਦੇ, ਵਕਤ ਸਿਰ ਕੰਮ ਕਰਦੇ, ਵਕਤ ਸਿਰ ਘਰ ਆ ਜਾਂਦੇ ਨੇ। ਉਹਨਾਂ ਤੋਂ ਵੀ ਚੰਗੀ ਰੋਟੀ ਤਾਂ ਬੇਰੁਜ਼ਗਾਰ ਖਾਂਦੇ ਨੇ, ਜੋ ਸਿਰਫ ਦੋ ਹਫ਼ਤੇ ਪਿੱਛੋਂ ਬੇਰੁਜ਼ਗਾਰੀ ਦੇ ਦਫ਼ਤਰ ਘੁੱਗੀ ਮਾਰਦੇ ਤੇ ਖਾਣ ਪੀਣ ਲਈ ਪੈਸੇ ਘਰ ਆ ਜਾਂਦੇ। ਨਾ ਕੰਮ 'ਤੇ ਜਾਣ ਦਾ ਫਿਕਰ, ਨਾ ਵਕਤ ਸਿਰ ਪੁੱਜਣ ਦੀ ਕਾਹਲ। ਆਖਰ ਚਰਨ ਸਿੰਘ ਨੇ ਦੁਕਾਨ ਵੇਚਣ ਦਾ ਮਨ ਬਣਾ ਹੀ ਲਿਆ। ਦੂਜੇ ਹੀ ਦਿਨ ਜਾ ਕੇ ਉਸ ਨੇ ਕਮਰਸ਼ੀਅਲ ਏਜੰਟਾਂ ਨਾਲ ਗੱਲਬਾਤ ਕਰਕੇ ਦੁਕਾਨ ਵਿਕਰੀ 'ਤੇ ਲਾ ਦਿੱਤੀ। ਕਈ ਪਰਚਿਆਂ ਵਿੱਚ ਇਸ਼ਤਿਹਾਰਬਾਜ਼ੀ ਵੀ ਹੋਈ। ਕਈ ਗਾਹਕ ਦੁਕਾਨ ਦੇਖਣ ਵੀ ਆਉਂਦੇ ਰਹੇ, ਪਰ ਦੁਕਾਨ ਦਾ ਸਾਈਜ਼ ਦੇਖ ਕੇ, ਲੰਮੇ ਘੰਟੇ ਦੇਖ ਕੇ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਸੀ, ਜਦ ਕਿ ਲੱਗੀ ਕੀਮਤ ਨਾਲੋਂ ਵੀ ਅੱਧ ਮੰਗ ਰਿਹਾ ਸੀ। ਇਹਨਾਂ ਚੱਕਰਾਂ ਵਿੱਚ ਡੇਢ ਸਾਲ ਹੋਰ ਗੁਜ਼ਰ ਗਿਆ। ਹੁਣ ਉਹਦੀ ਪਤਨੀ ਗੁੱਸੇ ਹੋ ਕੇ ਕਈ-ਕਈ ਦਿਨ ਅਲੱਗ ਬਿਸਤਰ 'ਤੇ ਸੌਣ ਲੱਗ ਪਈ। ਚਰਨ ਸਿੰਘ ਵੀ ਇਹ ਸਮਝਦਾ ਕਿ ਐਨੇ ਘੰਟੇ ਕੰਮ ਕਰਕੇ ਆਦਮੀ ਦੀ ਦਸ਼ਾ ਖੱਸੀ ਹੋਇਆਂ ਵਾਂਗ ਹੀ ਤਾਂ ਹੋ ਜਾਂਦੀ ਹੈ। ਅਜਿਹੇ ਮਰਦ ਨਾਲ ਕੋਈ ਔਰਤ ਸੌਂ ਕੇ ਵੀ ਕੀ ਕਰੇ? ਉਹਦੀ ਪਤਨੀ ਨੂੰ ਸ਼ਿਕਾਇਤ ਸੀ ਕਿ ਉਹ ਇੱਕ ਰਾਵਣ ਹੈ, ਜਿਸ ਨੇ ਸੀਤਾ ਨੂੰ ਬੰਦੀ ਬਣਾ ਰੱਖਿਆ। ਬੱਚਿਆਂ ਨੂੰ ਤੇ ਉਹ ਕਦੇ ਬਾਹਰ ਲੈ ਕੇ ਹੀ ਨਹੀਂ ਜਾਂਦਾ। ਚਰਨ ਸਿੰਘ ਸਫਾਈ ਦਿੰਦਾ, ਭਲੀਏ ਲੋਕੇ, ਚੌਵੀ ਘੰਟਿਆਂ 'ਚੋਂ ਤਾਂ ਮੈਂ ਆਪ ਜ਼ਿਆਦਾਤਰ ਬਾਹਰ ਰਹਿੰਦਾ। ਚਰਨ ਸਿੰਘ ਆਪਣੀ ਪਤਨੀ ਨੂੰ ਸੁਝਾਅ ਦਿੰਦਾ ਕਿ ਜਿੰਨੀ ਦੇਰ ਬੱਚੇ ਸਕੂਲ ਹੋਣ, ਓਨੀ ਦੇਰ ਤੂੰ ਵੀ ਦੁਕਾਨ 'ਤੇ ਆ ਜਾਇਆ ਕਰ, ਮੇਰੇ ਨਾਲ ਹੱਥ ਵਟਾ ਸਕਦੀ ਆਂ, ਉਸ ਨਾਲ ਮੈਨੂੰ ਵੀ ਕੁਝ ਰਾਹਤ ਮਿਲੇਗੀ। ਪਰ ਉਸ ਦੀ ਪਤਨੀ ਇਹ ਗੱਲ ਮੰਨਣ ਲਈ ਬਿਲਕੁਲ ਤਿਆਰ ਨਹੀਂ ਸੀ। ਸਿਰਫ ਇੱਕੋ ਰੱਟ ਸੀ ਕਿ ਦੁਕਾਨ ਨੇ ਸਾਡੀ ਜ਼ਿੰਦਗੀ ਦੀਆਂ ਬੇੜੀਆਂ ਵਿੱਚ ਵੱਟੇ ਪਾ ਰੱਖੇ ਨੇ, ਇਸ ਨੂੰ ਛੇਤੀ ਵੇਚੋ। ਚਰਨ ਸਿੰਘ ਸਫਾਈ ਪੇਸ਼ ਕਰਦਾ ਕਿ ਤਕਰੀਬਨ ਦੋ ਸਾਲ ਤੋਂ ਕੋਸ਼ਿਸ਼ ਕਰ ਤਾਂ ਰਿਹਾਂ ਵੇਚਣ ਦੀ, ਕੋਈ ਗਾਹਕ ਲੱਗ ਹੀ ਨਹੀਂ ਰਿਹਾ। ਇਸ ਵਿੱਚ ਮੇਰਾ ਕੀ ਦੋਸ਼ ਹੈ?
ਵਿਕੇ ਤੇ ਤਾਂ ਨਾ ਜੇ ਤੁਸੀਂ ਵੇਚਣ ਲਈ ਸੀਰੀਅਸ ਹੋਵੋ। ਉਹ ਗਰੇਵਾਲ ਨੇ ਆਪਣਾ ਪੋਸਟ ਆਫਿਸ ਸੇਲ 'ਤੇ ਲਾਇਆ ਸੀ। ਮਹੀਨੇ ਦੇ ਅੰਦਰ ਅੰਦਰ ਵੇਚ ਕੇ ਬੜਾ ਸੋਹਣਾ ਘਰਵਾਲੀ ਤੇ ਬੱਚਿਆਂ ਨੂੰ ਲੈ ਕੇ ਇੰਡੀਆ ਵੀ ਚਲਾ ਗਿਆ। ਸਾਡੀ ਕਿਸਮਤ ਵਿੱਚ ਪਤਾ ਨਹੀਂ ਕਦੋਂ ਨਿਕਲਣਾ ਹੋਣਾ। ਬਈ ਪੋਸਟ ਆਫਿਸ ਤੇ ਕਾਰਨਰ ਸ਼ਾਪ ਵਿੱਚ ਬਹੁਤ ਫ਼ਰਕ ਹੁੰਦਾ। ਮੈਂ ਕੁਝ ਫ਼ਰਕ-ਫੁਰਕ ਨਹੀਂ ਜਾਣਨਾ ਚਾਹੁੰਦੀ। ਜੇ ਦੁਕਾਨ ਛੇਤੀ ਨਾ ਵੇਚੀ ਤਾਂ ਪਛਤਾਓਗੇ। ਪਛਤਾਓਗੇ ਦਾ ਕੀ ਮਤਲਬ, ਉਹ ਸਮਝ ਗਿਆ ਸੀ, ਪਰ ਉੱਤਰ ਵਿੱਚ ਕੁਝ ਨਾ ਬੋਲਿਆ। ਉਹਨੂੰ ਲੱਗਾ ਕਿ ਉਹਦੇ ਗਲ ਵਿੱਚ ਪਿਆ ਫਾਂਸੀ ਦਾ ਫੰਦਾ ਕੁਝ ਹੋਰ ਕੱਸਿਆ ਗਿਆ। ਘਰ ਦੇ ਅੱਗੇ ਪਿੱਛੇ ਗਾਰਡਨ ਵਿੱਚ ਗੁਲਾਬ ਦੇ ਤੇ ਹੋਰ ਕਈ ਤਰ੍ਹਾਂ ਦੇ ਰੰਗ-ਬਰੰਗੇ ਫੁੱਲ ਪੂਰੇ ਜੋਬਨ 'ਤੇ ਸਨ। ਫੁੱਲਾਂ ਲੱਦੇ ਬੂਟੇ ਪੂਰੇ ਘਰ ਦਾ ਸ਼ਿੰਗਾਰ ਸਨ। ਖੁਸ਼ਬੂ ਘਰ ਦੇ ਕੋਨੇ-ਕੋਨੇ ਵਿੱਚ ਹਮੇਸ਼ਾ ਮਹਿਕਦੀ ਰਹਿੰਦੀ। ਉੱਥੇ ਕਿਧਰੇ ਧੁਖਦੇ ਗੋਟੇ ਦਾ ਧੂੰਆਂ ਫੁੱਲਾਂ ਦੀ ਖੁਸ਼ਬੂ ਵਿੱਚ ਰਲਦਾ ਜਾ ਰਿਹਾ ਸੀ। ਗੋਟੇ ਦਾ ਕੌੜਾ ਧੂੰਆਂ ਫੁੱਲਾਂ ਦੀ ਖੁਸ਼ਬੂ 'ਤੇ ਹਾਵੀ ਹੁੰਦਾ ਜਾ ਰਿਹਾ ਸੀ। ਉਹਦੇ ਗਲੇ ਵਿੱਚ ਵੀ ਧੂੰਆਂ ਧੱਸਦਾ ਜਾ ਰਿਹਾ ਸੀ। ਉਹਦੇ ਫੇਫੜੇ ਫਟਣ ਨੂੰ ਕਰਦੇ। ਸਵੇਰੇ ਤਿਆਰ ਹੋ ਕੇ ਦੁਕਾਨ 'ਤੇ ਚਲਾ ਜਾਂਦਾ। ਹੁਣ ਉਸ ਨੂੰ ਨਾਸ਼ਤਾ ਵੀ ਨਹੀਂ ਸੀ ਮਿਲਦਾ। ਕਦੇ ਵਕਤ ਹੁੰਦਾ ਤੇ ਕੁਝ ਬਣਾ ਕੇ ਖਾ ਲੈਂਦਾ। ਉਹਨੂੰ ਲੱਗਦਾ ਕਿ ਆਪ ਨਾਸ਼ਤਾ ਬਣਾ ਕੇ ਖਾਣਾ ਵੀ ਵਕਤ ਨੂੰ ਧੱਕਾ ਦੇਣਾ ਹੀ ਆ। ਪਤਨੀ ਬਣਾ ਸਕਦੀ ਸੀ, ਪਰ ਗੁੱਸੇ ਹੋਣ ਕਰਕੇ ਉਹ ਨਾਸ਼ਤਾ ਨਹੀਂ ਸੀ ਬਣਾਉਂਦੀ। ਅਕਸਰ ਬਗੈਰ ਨਾਸ਼ਤੇ ਤੋਂ ਚਲਿਆ ਜਾਂਦਾ। ਪਰ ਦੁਕਾਨ 'ਤੇ ਜਾ ਕੇ ਵੀ ਤਾਂ ਕੁਝ ਖਾਣ-ਪੀਣ ਦਾ ਵਕਤ ਨਹੀਂ ਸੀ ਮਿਲਦਾ। ਦੁਕਾਨ ਵਿੱਚ ਖਾਣ-ਪੀਣ ਦਾ ਸਮਾਂ ਨਹੀਂ ਸੀ। ਜਦੋਂ ਵੀ ਵਕਤ ਮਿਲਦਾ ਖਾ ਲੈਂਦਾ। ਹੁਣ ਉਹਦਾ ਅਸਿਸਟੈਂਟ ਚੰਗੀ ਤਰ੍ਹਾਂ ਕੰਮ ਤਾਂ ਸਿੱਖ ਗਿਆ ਸੀ, ਨਾਲ ਹੋਰ ਵੀ ਬਹੁਤ ਕੁਝ ਸਿੱਖ ਗਿਆ ਸੀ। ਵਕਤ ਸਿਰ ਰੋਟੀ ਨਾ ਮਿਲਣ 'ਤੇ ਉਹ ਤੰਨ ਜਿਹਾ ਮਾਰਦਾ, ਆਹ ਵੀ ਕੋਈ ਵੇਲਾ ਹੋਇਆ ਖਾਣ ਦਾ, ਨਾ ਇੱਧਰ ਨਾ ਉੱਧਰ। ਚਰਨ ਸਿੰਘ ਉਹਦੀਆਂ ਚੋਭਾਂ ਜਰ ਲੈਂਦਾ। ਉਸ ਤੋਂ ਬਗੈਰ ਗੁਜ਼ਾਰਾ ਵੀ ਨਹੀਂ ਸੀ। ਅਸਿਸਟੈਂਟ ਦੀਆਂ ਟੁੰਬਕਾਂ ਚਰਨ ਸਿੰਘ ਦੀ ਛਾਤੀ ਵਿੱਚ ਅਰਜਨ ਦੇ ਤੀਰ ਵਾਂਗ ਲੱਗਦੀਆਂ ਸੀ। ਹੁਣ ਉਹਦੀ ਛਾਤੀ ਦੇ ਖੱਬੇ ਪਾਸੇ ਦਰਦ ਵੀ ਰਹਿਣ ਲੱਗ ਪਿਆ ਸੀ। ਡਾਕਟਰ ਕੋਲ ਜਾਣ ਦਾ ਉਹਦੇ ਕੋਲ ਵਕਤ ਕਿੱਥੇ ਸੀ। ਪਤਨੀ ਉਹਦੇ ਨਾਲ ਬੋਲਦੀ ਵੀ ਨਹੀਂ ਸੀ ਕਿ ਜਿਸ ਨੂੰ ਉਹ ਆਪਣੀ ਤਕਲੀਫ਼ ਬਾਰੇ ਦੱਸ ਸਕਦਾ। ਆਪਣੇ ਅਸਿਸਟੈਂਟ ਨੂੰ ਮਿਹਨਤਾਨਾ ਜ਼ਰੂਰਤ ਤੋਂ ਜ਼ਿਆਦਾ ਦਿੰਦਾ ਸੀ, ਜਦ ਕਿ ਹੋਰ ਦੁਕਾਨਦਾਰਾਂ ਦੀ ਪਾਲਿਸੀ ਹੁੰਦੀ ਕਿ ਮਜ਼ਦੂਰ ਨੂੰ ਇੰਨੇ ਪੈਸੇ ਕਦੇ ਨਾ ਦੇਵੋ ਕਿ ਉਹਦਾ ਦਿਮਾਗ ਹੀ ਖਰਾਬ ਹੋ ਜਾਵੇ। ਹੁਣ ਦੁਕਾਨ ਵਿੱਚ ਵੀ ਚਰਨ ਸਿੰਘ ਦਾ ਦਮ ਘੁੱਟਣ ਲੱਗ ਪਿਆ ਸੀ। ਆਪਣੀ ਅਹਿਮੀਅਤ ਹੀ ਗੁੰਮ ਹੋ ਗਈ ਸੀ। ਨਿਰਾ ਕੋਹਲੂ ਦਾ ਬੈਲ ਬਣ ਕੇ ਰਹਿ ਗਿਆ ਸੀ।
ਉਹ ਸੋਚਦਾ, ਅੱਜ ਮੈਂ ਆਪਣੇ ਖੋਪੇ ਲਾਹ ਦੇਵਾਂ ਤੇ ਮਕਾਨ ਦੀਆਂ ਕਿਸ਼ਤਾਂ ਵੀ ਰੁਕ ਜਾਣਗੀਆਂ। ਬਿਜਲੀ, ਪਾਣੀ, ਗੈਸ ਦੇ ਬਿੱਲ ਦੇਣੇ ਵੀ ਮੁਸ਼ਕਿਲ ਹੋ ਜਾਣਗੇ। ਘਰ ਦੀਆਂ ਕਿਸ਼ਤਾਂ ਬੰਦ ਹੋ ਜਾਣਗੀਆਂ ਤੇ ਬੈਂਕ ਘਰ ਵੇਚ ਦੇਣਗੇ। ਕਿਸੇ ਕੌਸ਼ਲ ਦੇ ਘਰ ਵਿੱਚ ਜਾਣਾ ਪਵੇਗਾ ਫਿਰ, ਜਿੱਥੇ ਨਾ ਮਾਹੌਲ ਚੰਗਾ, ਨਾ ਬੱਚਿਆਂ ਦੇ ਰਹਿਣ ਲਈ ਚੰਗਾ। ਇਸ ਤੋਂ ਚੰਗਾ ਇਹੋ ਰਹੇਗਾ ਕਿ ਏਜੰਟਾਂ ਨੂੰ ਹੋਰ ਕੀਮਤ ਘੱਟ ਕਰਨ ਨੂੰ ਕਿਹਾ ਜਾਵੇ, ਸ਼ਾਇਦ ਕੋਈ ਗਾਹਕ ਆ ਹੀ ਜਾਵੇ। ਹੁਣ ਜੇ ਉਹਦੀ ਪਤਨੀ ਕਦੇ-ਕਦਾਈਂ ਉਹ ਨਾਲ ਬੋਲਦੀ ਵੀ ਤਾਂ ਸਿਰਫ਼ ਉਹਦੇ ਨੁਕਸ ਹੀ ਕੱਢਦੀ ਰਹਿੰਦੀ। ਕਦੇ ਆਖਦੀ, ਤੁਸੀਂ ਸਾਰੇ ਰਿਸ਼ਤੇਦਾਰਾਂ ਨਾਲੋਂ ਟੁੱਟ ਗਏ, ਕਿਸੇ ਨੂੰ ਨਾ ਕਦੇ ਚਿੱਠੀ ਪਾਉਂਦੇ ਹੋ, ਨਾ ਕਿਸੇ ਨੂੰ ਫੋਨ ਕਰਦੇ ਹੋ, ਨਾ ਕਿਸੇ ਸੱਜਣ ਮਿੱਤਰ ਨੂੰ ਫੋਨ ਕਰਦੇ ਹੋ, ਤਾਂਹੀਓਂ ਤਾਂ ਸਾਰੇ ਸਾਡੇ ਤੋਂ ਦੂਰ-ਦੂਰ ਹੋ ਗਏ। ਤੁਹਾਨੂੰ ਹੁਣ ਇਹ ਵੀ ਨਹੀਂ ਪਤਾ ਕਿ ਕਿਹੜੇ ਕੱਪੜੇ ਕਦੋਂ ਬਦਲਣੇ ਨੇ, ਨਾ ਪਤਾ ਕਿ ਕਿਹੜਾ ਕੰਬੀਨੇਸ਼ਨ ਪਾਉਣਾ। ਕੱਪੜੇ ਮੈਂ ਜਿਹੋ ਜਿਹਾ ਕੰਮ ਕਰਦਾਂ ਉਸੇ ਮੁਤਾਬਕ ਪਾਣੇ ਹੋਏ। ਹੋਰ ਮੈਂ ਸੂਟ ਟਾਈ ਲਾ ਕੇ ਦੁਕਾਨ ਵਿੱਚ ਬਕਸਾ ਚੁੱਕਣ ਜਾਵਾਂ? ਮੈਂ ਕਦੇ ਕੁਝ ਨਹੀਂ ਸੀ ਕਹਿਣਾ। ਮੈਂ ਜਿਹੜੀ ਹਾਲਤ ਵਿੱਚ ਸ਼ੁਰੂ ਤੋਂ ਦੇਖਿਆ, ਉਹ ਤਾਂ ਹੁਣ ਕੁਝ ਵੀ ਨਹੀਂ ਰਿਹਾ। ਜਿਵੇਂ ਤੁਸੀਂ ਆਪਣੀ ਸੇਲ ਬਾਈ ਡੇਟ ਪਾਰ ਕਰ ਚੁੱਕੇ ਹੋ। ਪਤਨੀ ਦੀ ਗੱਲ ਉਸ ਨੂੰ ਠੀਕ ਵੀ ਲੱਗਦੀ। ਚੰਗੇ ਕੱਪੜੇ ਪਾਉਣਾ ਉਹਦਾ ਸ਼ੁਰੂ ਤੋਂ ਬੜਾ ਸ਼ੌਕ ਸੀ, ਪਰ ਜਦੋਂ ਦੀ ਦੁਕਾਨ ਲਈ ਕਦੇ ਕੱਪੜੇ ਪਾਉਣ ਦਾ ਮੌਕਾ ਹੀ ਨਹੀਂ ਮਿਲਦਾ। ਬਸ ਉਹ ਕੰਮ ਵਾਲੇ ਭੱਦੇ ਕੱਪੜੇ ਸਾਰਾ ਹਫ਼ਤਾ ਚੱਲਦੇ। ਕਾਲੋਨ ਦਾ ਸ਼ੌਕ ਵੀ ਬੁਝ ਚੁੱਕਿਆ ਸੀ। ਵਧੀਆ ਖਾਣੇ ਦਾ ਸ਼ੌਕ ਵੀ ਗੁੰਮ ਹੋ ਗਿਆ ਸੀ। ਸੋਚਦਾ ਹਾਂ ਦੁਕਾਨ ਵਿਕਣ ਤੋਂ ਪਿੱਛੋਂ ਪਹਿਲਾਂ ਵਾਲੇ ਸ਼ੌਕ ਫਿਰ ਪਾਲੇਗਾ। ਉਸ ਲਾਈਫ ਸਟਾਈਲ ਦੀ ਆਪਣੀ ਹੀ ਰੰਗਤ ਹੁੰਦੀ ਆ, ਜੋ ਬੁੱਢੇ ਨੂੰ ਵੀ ਜਵਾਨ ਕਰਕੇ ਰੱਖਦੀ ਆ। ਉਹ ਵੀ ਕੀ ਦਿਨ ਸਨ। ਪਹਿਲੇ ਬੀਤੇ ਦਿਨ ਤੇ ਅੱਜ ਦੇ ਕੋਹਲੂ ਦੇ ਬੈਲ ਵਾਲੇ ਦਿਨਾਂ ਦੀ ਤੁਲਨਾ ਕਰਕੇ ਉਹਦਾ ਦਿਲ ਰੋਣ ਨੂੰ ਕਰਦਾ, ਪਰ ਰੋਣ ਨਿਕਲਦਾ ਨਹੀਂ ਸੀ। ਨਾ ਉਸ ਨੂੰ ਦੁਕਾਨ ਵਿੱਚੋਂ ਸੌਖਾ ਸਾਹ ਆਉਂਦਾ, ਨਾ ਘਰ ਵਿੱਚ। ਉਸ ਨੂੰ ਆਪਣਾ ਘਰ ਸਿਰਫ਼ ਇੱਕ ਸਰਾਂ ਜਿਹਾ ਲੱਗਣ ਲੱਗ ਪਿਆ ਸੀ, ਜਿੱਥੇ ਉਹਦਾ ਆਪਣਾ ਤਾਂ ਕੋਈ ਨਹੀਂ ਸੀ, ਬਲਕਿ ਰਾਤ ਕੱਟਣ ਦਾ ਇੱਕ ਅੱਡਾ ਜਿਹਾ ਬਣ ਕੇ ਰਹਿ ਗਿਆ। ਉਸ ਨੇ ਸਾਰੇ ਏਜੰਟਾਂ ਨੂੰ ਕੀਮਤ ਹੋਰ ਘੱਟ ਕਰਨ ਲਈ ਕਹਿ ਦਿੱਤਾ। ਉਸ ਨੂੰ ਲੱਗਦਾ ਕਿ ਛਾਤੀ ਦੀ ਦਰਦ ਇੱਕ ਦਿਨ ਉਹਦੀ ਜਾਨ ਲੈ ਬੈਠੇਗਾ। ਡਾਕਟਰ ਕਹਿੰਦਾ ਹੈ, ਇਹ ਦਰਦ ਕਿਸੇ ਡਿਪਰੈਸ਼ਨ ਕਰਕੇ ਹੀ ਆ, ਆਰਾਮ ਕਰਨ ਦੀ ਲੋੜ ਹੈ, ਰਿਲੈਕਸ ਕਰਨ ਦੀ ਲੋੜ ਹੈ। ਪਤਨੀ ਸ਼ੁਰੂ ਤੋਂ ਹੀ ਉਹਦੀ ਸਾਰੀ ਡਾਕ ਖੋਲ੍ਹਦੀ ਆਈ ਸੀ। ਹਰ ਚਿੱਠੀ ਪੜ੍ਹਦੀ ਸੀ। ਹਰ ਚਿੱਠੀ ਜੋ ਰੈਗੂਲਰ ਆਉਂਦੀ ਸੀ।
ਉਹਦੀ ਤਾਂ ਲਿਫ਼ਾਫ਼ੇ ਤੋਂ ਹੀ ਪਹਿਚਾਣ ਹੁੰਦੀ ਆ, ਜਿਵੇਂ ਗੈਸ, ਬਿਜਲੀ, ਪਾਣੀ, ਟੈਲੀਫੋਨ ਦੇ ਬਿੱਲਾਂ ਦੀਆਂ ਚਿੱਠੀਆਂ ਵੀ ਬਗੈਰ ਖੋਲ੍ਹਿਆਂ ਪਹਿਚਾਣੀਆਂ ਜਾਂਦੀਆਂ ਨੇ। ਬੈਂਕ ਸਟੇਟ ਦੇ ਲਿਫ਼ਾਫ਼ੇ ਦਾ ਆਪਣਾ ਹੀ ਰੰਗ ਤੇ ਸਾਈਜ਼ ਹੁੰਦਾ। ਉਹਦੀ ਕੋਈ ਵੀ ਚਿੱਠੀ ਅਜਿਹੀ ਨਹੀਂ ਸੀ ਜੋ ਪਤਨੀ ਤੋਂ ਚੋਰੀ ਰੱਖਣੀ ਹੁੰਦੀ। ਇਸੇ ਕਰਕੇ ਉਸ ਨੂੰ ਕੋਈ ਡਰ ਨਹੀਂ ਸੀ ਹੁੰਦਾ, ਸਗੋਂ ਉਹਦੀ ਸਿਰਦਰਦੀ ਘਟਦੀ ਸੀ ਕਿ ਪਤਨੀ ਆਪੇ ਚਿੱਠੀ ਖੋਲ੍ਹੇ ਤੇ ਉੱਤਰ ਦੇਵੇ। ਇੱਕ ਦਿਨ ਜਦੋਂ ਉਹ ਘਰ ਆਇਆ ਤਾਂ ਇੱਕ ਖਾਕੀ ਰੰਗ ਦਾ ਲੰਬਾ ਜਿਹਾ ਖ਼ਤ ਉਹਦੇ ਨਾਮ 'ਤੇ ਬੰਦ ਪਿਆ ਸੀ। ਉਹ ਹੈਰਾਨ ਸੀ ਕਿ ਅਜਿਹੇ ਆਕਾਰ ਦੀ ਚਿੱਠੀ ਪਹਿਲਾਂ ਕਦੇ ਨਹੀਂ ਆਈ। ਨਾਮ ਪਤਾ ਵੀ ਚਰਨ ਸਿੰਘ ਦਾ ਹੀ ਸੀ। ਉਸ ਨੇ ਚਿੱਠੀ ਖੋਲ੍ਹੀ, ਇੱਕ ਵਕੀਲ ਦੀ ਚਿੱਠੀ ਸੀ, ਜਿਸ ਵਿੱਚ ਲਿਖਿਆ ਸੀ, ਤੇਰੀ ਪਤਨੀ ਤੇਰੇ ਘਰ ਵਿੱਚ ਖੁਸ਼ ਨਹੀਂ ਰਹਿ ਰਹੀ, ਕਿਉਂਕਿ ਤੂੰ ਉਸ ਨੂੰ ਤੇ ਬੱਚਿਆਂ ਨੂੰ ਆਪਣਾ ਵਕਤ ਨਹੀਂ ਦਿੰਦਾ, ਵੇਲੇ ਸਿਰ ਘਰ ਨਹੀਂ ਵੜਦਾ, ਪਤਨੀ ਤੇ ਬੱਚਿਆਂ ਨੂੰ ਇਗਨੋਰ ਕਰਦਾ ਏਂ, ਪਤਨੀ ਦੀ ਸਲਾਹ ਕਦੇ ਨਹੀਂ ਮੰਨੀ। ਉਸ ਅਨੁਸਾਰ ਉਹ ਤੇਰੇ ਘਰ ਵਿੱਚ ਇੱਕ ਕੈਦੀ ਗੁਲਾਮ ਤੋਂ ਵੱਧ ਕੁਝ ਨਹੀਂ। ਤੂੰ ਬੱਚਿਆਂ ਦੀ ਦੇਖਭਾਲ ਕਰਨ ਵਿੱਚ ਉਹਦੀ ਕੋਈ ਮਦਦ ਨਹੀਂ ਕਰਦਾ। ਨਾ ਤੂੰ ਫੈਮਿਲੀ ਨੂੰ ਕਦੇ ਬਾਹਰ ਲੈ ਕੇ ਜਾਂਦਾ ਏਂ, ਨਾ ਕਦੇ ਛੁੱਟੀਆਂ ਕੱਟਣ ਲੈ ਕੇ ਜਾਂਦਾ ਏਂ। ਸਾਨੂੰ ਅਫ਼ਸੋਸ ਨਾਲ ਲਿਖਣਾ ਪੈ ਰਿਹਾ, ਅਜਿਹੀ ਦਸ਼ਾ ਵਿੱਚ ਤੇਰੀ ਪਤਨੀ ਤੇਰੇ ਨਾਲ ਹੋਰ ਨਹੀਂ ਰਹਿਣਾ ਚਾਹੁੰਦੀ, ਜਿਹਦਾ ਮਤਲਬ ਤੈਨੂੰ ਮੈਟਰੀਮੋਨੀਅਲ ਘਰ ਵਿੱਚੋਂ ਬਾਹਰ ਨਿਕਲਣਾ ਪਵੇਗਾ। ਬੱਚੇ ਤੇਰੀ ਪਤਨੀ ਸੰਭਾਲੇਗੀ। ਪਤਨੀ ਤੇ ਬੱਚਿਆਂ ਦਾ ਖਰਚਾ ਤੇ ਘਰ ਦੀ ਕਿਸ਼ਤ ਵੀ ਤੈਨੂੰ ਬਾਹਰ ਰਹਿ ਕੇ ਹੀ ਅਦਾ ਕਰਨੀ ਹੋਵੇਗੀ। ਬਿਜ਼ਨਸ ਵਿਕਣ 'ਤੇ ਉਹਦਾ ਅੱਧ ਪਤਨੀ ਦੇ ਹਵਾਲੇ ਕਰਨਾ ਪਵੇਗਾ। ਸਾਡੀ ਪਟੀਸ਼ਨ ਕਚਹਿਰੀ ਵਿੱਚ ਜਾ ਰਹੀ ਹੈ ਤੇ ਸਾਡੀ ਸਲਾਹ ਹੈ ਕਿ ਤੂੰ ਕਿਸੇ ਆਪਣੇ ਵਕੀਲ ਨਾਲ ਰਾਬਤਾ ਕਰ ਲੈ। ਚਿੱਠੀ ਪੜ੍ਹ ਕੇ ਚਰਨ ਸਿੰਘ ਨੂੰ ਲੱਗਾ ਜਿਵੇਂ ਧੁਖਦੇ ਗੋਟੇ ਦੀ ਅੱਗ ਭੜਕ ਪਈ ਹੋਵੇ। ਚਿੱਠੀ ਨੂੰ ਬਾਰ-ਬਾਰ ਪੜ੍ਹਦਾ ਰਿਹਾ। ਉਸ ਰਾਤ ਉਹਨੇ ਰੋਟੀ ਵੀ ਨਹੀਂ ਸੀ ਖਾਧੀ। ਟੇਬਲ 'ਤੇ ਰੋਟੀ ਹੈ ਵੀ ਨਹੀਂ ਸੀ। ਉਹਦੇ ਸਰੀਰ ਵਿੱਚ ਹਿੰਮਤ ਨਹੀਂ ਸੀ ਰਹੀ ਕਿ ਉੱਪਰ ਆਪਣੇ ਬੈੱਡਰੂਮ ਵਿੱਚ ਜਾ ਕੇ ਸੋਵੇ। ਸਾਰੀ ਰਾਤ ਸੋਫੇ 'ਤੇ ਬੈਠਾ ਰਿਹਾ। ਤੜਕਸਾਰ ਉੱਠ ਕੇ ਮਲਕੜੇ ਜਿਹੇ ਘਰੋਂ ਨਿਕਲਿਆ। ਫਰੰਟ ਗਾਰਡਨ ਦੇ ਫੁੱਲਾਂ 'ਤੇ ਨਜ਼ਰ ਮਾਰੀ। ਫੁੱਲ ਮੁਰਝਾ ਕੇ ਗਰਦਨਾਂ ਸੁੱਟੀ ਪਏ ਸੀ। ਲੱਗਿਆ ਫੁੱਲ ਵੀ ਅੱਗ ਦੀ ਝੁਲਸ ਵਿੱਚ ਆ ਗਏ ਹਨ। ਉਹ ਗੱਡੀ ਵਿੱਚ ਬੈਠਿਆ, ਗੱਡੀ ਸਟਾਰਟ ਕੀਤੀ, ਪਰ ਉਸ ਨੂੰ ਸਮਝ ਨਹੀਂ ਸੀ ਆ ਰਹੀ ਉਹ ਦੁਕਾਨ 'ਤੇ ਜਾਵੇ ਜਾਂ ਕਿਤੇ ਹੋਰ। ਦੋਸਤੋ, ਸਾਨੂੰ ਹਮੇਸ਼ਾ ਆਪਣੀ ਪਰਸਨਲ ਤੇ ਪ੍ਰੋਫੈਸ਼ਨਲ ਲਾਈਫ ਵਿੱਚ ਬੈਲੈਂਸ ਬਣਾਉਣਾ ਆਉਣਾ ਚਾਹੀਦਾ ਹੈ। ਉਮੀਦ ਕਰਦੀ ਹਾਂ ਜੀ ਤੁਹਾਨੂੰ ਅੱਜ ਦੀ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣਾ ਤੇ ਆਪਣਿਆਂ ਦਾ ਖਿਆਲ ਰੱਖਿਓ ਜੀ। punjabi Awaz Khaniyan ਨੂੰ ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।